ਤੇ ਮੱਛੀਆਂ ਫੜ ਫੜ ਕੇ ਖਾਂਦੇ ਸਰੋਵਰ 'ਚ। ਉਸ ਟਾਈਮ ਬਾਬਾ ਜੀ ਨੇ ਸੇਵਾ ਜਾ ਕੇ ਚੁੱਕੀ ਤੇ ਉਹਨਾਂ ਨੂੰ ਬਾਹਰ ਕੱਢਿਆ। ਇਹ ਦੁਨੀਆ ਸਗੋਂ ਉਲਟ ਹੋ ਗਈ। ਉਸ ਸਮੇਂ ਤੇ ਕੋਈ ਮੂੰਹ ਨਹੀਂ ਚੁੱਕਦਾ, ਕੋਈ ਸਿਰ ਨਹੀਂ ਚੁੱਕਦਾ, ਇੰਨਾ ਜ਼ੋਰ ਸੀਗਾ ਸਰਕਾਰ ਦਾ।
ਹੂੰ ਹੂੰ
ਹਾਂਜੀ,
ਹਾਂਜੀ।
ਇਹ ਬਾਬਿਆਂ ਨੇ ਪਰਉਪਕਾਰ ਕੀਤਾ, ਜਾ ਕੇ ਸੀ ਆਰ ਪੀ ਨੂੰ ਬਾਹਰ ਕੱਢਿਆ ਤੇ ਜਾ ਕੇ ਸੇਵਾ ਸੰਭਾਲੀ ਤੇ ਰੋਜ਼ ਧੂਫ ਦਾ ਕੜਛਾ ਦੇਣਾ ਤੇ ਸਾਰੇ ਨਿਤਨੇਮ ਸ਼ੁਰੂ ਕਰਾਏ ਤੇ ਆਸਾ ਦੀ ਵਾਰ ਦੇ ਕੀਰਤਨ ਸ਼ੁਰੂ ਕਰਾਏ। ਉਹ ਬਾਬਾ ਜੀ ਨੇ ਪਰਉਪਕਾਰ ਕੀਤਾ ਤੇ ਦੁਨੀਆ ਉਲਟ ਹੋ ਗਈ ਉਸ ਗੱਲ ਤੋਂ। ਬਾਬਾ ਜੀ ਕਹਿੰਦੇ ਸਾਡੇ ਵੱਡੇ ਤੇ ਪਹਿਲਾਂ ਵੀ ਬਣਾਉਂਦੇ ਰਹੇ ਆ। ਜਦੋਂ ਹਰੀ ਮੰਦਰ ਉਹਨੇ ਢਾਹ ਤਾ ਸੀ ਅਬਦਾਲੀ ਨੇ, ਹਰੀ ਮੰਦਰ ਦੀਆਂ ਥੱਲੇ ਨੀਆਂ ਦੇ ਵਿੱਚ ਬਰੂਦ ਭਰ ਕੇ ਅੱਗ ਲਾ ਤੀ ਤੇ ਸਾਰਾ ਢਾਹ ਤਾ ਹਰੀ ਮੰਦਰ।
ਹੂੰ ਵਾਹ।
ਉਦੋਂ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੇ ਅੱਗੇ ਹੋ ਕੇ ਬਣਾਇਆ ਸੀਗਾ ਸਰਹੰਦ ਲੁੱਟ ਕੇ। ਤੇ ਜਦੋਂ ਪਹਿਲਾਂ ਮਹਾਰਾਜ ਹੁਕਮ ਕੀਤਾ ਵੀ ਸਰਹੰਦ ਨੂੰ ਇਹਦੀਆਂ ਇੱਟ ਨਾਲ ਇੱਟ ਖੜਕਾਉਣੀ, ਜੜ੍ਹਾਂ ਪੁੱਟਣੀਆਂ ਸਰਹੰਦ ਮਾਰੀ, ਤੇ ਉਦੋਂ ਬਾਬੇ ਬੰਦੇ ਦੀ ਮੁਖਤਿਆਰੀ ਸੀ, ਉਦੋਂ ਜਥੇਦਾਰ ਤੇ ਭਾਵੇਂ ਬਾਬਾ ਵਿਨੋਦ ਸਿੰਘ ਸੀ ਵੱਡੇ, ਤੇ ਉਹਨੇ ਨਾ ਤੇ ਸਰਹੰਦ ਢਾਈ, ਲੁੱਟ ਲਈ, ਪੈਸਾ ਪੂਸਾ ਸਭ ਖੋਹ ਲਿਆ ਤੇ ਢਾਈ ਨਹੀਂ, ਨਾ ਕਿਲ੍ਹਾ ਢਾਇਆ ਜਿਹਦੇ ਸਾਹਿਬਜ਼ਾਦੇ ਸ਼ਹੀਦ ਹੋਏ, ਕਿਲ੍ਹਾ ਵੀ ਨਾ ਢਾਇਆ। ਬਾਬਾ ਜੀ ਆਪਾਂ ਨੂੰ ਇਹ ਜੰਗ ਯੁੱਧਾਂ 'ਚ ਕੰਮ ਦਊਗਾ, ਤੇ ਨਾ ਸਰਹੰਦ ਢਾਈ। ਉਹ ਤੇ ਫਿਰ ਬਾਅਦ ਜਦੋਂ ਬਾਬਾ ਬੰਦਾ ਸ਼ਹੀਦ ਹੋ ਜਾਂਦੇ ਨਾ, ਤੇ ਫਿਰ ਮੁਸਲਮਾਨਾਂ ਨੇ ਫਿਰ ਕਬਜ਼ਾ ਕਰ ਲਿਆ ਸਰਹੰਦ 'ਤੇ। ਇੱਥੇ ਫਤਿਹਗੜ੍ਹ ਸਥਾਨ ਉਹਨਾਂ ਉੱਥੋਂ ਨਿਸ਼ਾਨ ਨਿਸ਼ੂਨ ਪੁੱਟਦੇ। ਫਿਰ ਪਹਿਲਾਂ ਤਾਂ ਹੈਗਾ ਸੀ ਨਾ ਇਹ ਜਿਹੜਾ ਉੱਥੋਂ ਦਾ ਨਵਾਬ ਸੀਗਾ ਵਜ਼ੀਰ ਖਾਂ, ਤੇ ਮੁੜ ਕੇ ਨਵਾਬ ਬਣਿਆ, ਉਹ ਕਿਹੜਾ ਨਵਾਬ ਬਣਿਆ ਮੁੜ ਕੇ,
ਜ਼ਕਰੀਆ।
ਉਹਦਾ ਨਾਮ ਮੇਰੇ ਯਾਦ ਸੀਗਾ। ਤੇ ਉਹ ਉਹ ਬਣ ਗਿਆ ਤਾਂ ਬੜਾ ਹੰਕਾਰੀ ਹੋ ਗਿਆ।
ਸ਼ਾਹ ਅਬਦੁੱਲਾ।
ਹਾਂਜੀ, ਤੇ ਮੁੜ ਕੇ ਫੇਰ ਉਦੋਂ ਨਵਾਬ ਕਪੂਰ ਸਿੰਘ ਜੀ ਤੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ, ਇਹਨਾਂ ਨੇ ਸਾਰੀਆਂ ਮਿਸਲਾਂ ਨੂੰ ਲੈ ਕੇ ਨਾਲ, ਤੇ ਫੇਰ ਉਹ ਜੈਨ ਖਾਂ ਸੀ ਉਹਦਾ ਨਾਂ,
ਸ਼ਾਹ ਅਬਦੁੱਲਾ। ਹਾਂ।
ਜੈਨ ਖਾਨ।
ਜੈਨ ਖਾਂ ਬਣਿਆ ਸੀ ਸੂਬਾ ਸਰਹੰਦ ਦਾ। ਬਾਅਦ ਜਦੋਂ ਉਹਨਾਂ ਕਬਜ਼ਾ ਕਰ ਲਿਆ, ਨਿਸ਼ਾਨ ਵੀ ਪੁੱਟ ਤੇ ਸਾਹਿਬਜ਼ਾਦਿਆਂ ਨੇ ਜਗ੍ਹਾ ਬਣੀ ਢਾਹ ਤੀ। ਤੇ ਬੜਾ ਹੰਕਾਰ, ਕਹਿੰਦਾ ਇੱਥੇ ਸਿੰਘ ਆ ਕੇ ਤੇ ਵਿਖਾਉਣ ਮੇਰੇ ਸਾਹਮਣੇ ਤੇ ਆਉਣ, ਇੱਥੇ ਕਿਹੜਾ ਆਊਗਾ ਮੇਰੇ ਗਾੜੀ। ਫੇਰ ਬਾਬਾ ਨਵਾਬ ਕਪੂਰ ਸਿੰਘ ਜੀ, ਜੱਸਾ ਸਿੰਘ ਆਹਲੂਵਾਲੀਆ ਸਾਰੀਆਂ ਮਿਸਲਾਂ ਨਾਲ ਲੈ ਗਏ ਤੇ ਫੇਰ ਚੜ੍ਹਾਈ ਕੀਤੀ ਸਰਹੰਦ 'ਤੇ। ਤੇ ਫੇਰ ਸਰਹੰਦ ਨਾਲ ਫੇਰ ਬੜਾ ਜੰਗ ਹੋਇਆ, ਜਿੱਦਾਂ ਪਹਿਲਾਂ ਹੋਇਆ ਵਜ਼ੀਰ ਖਾਨ ਦੇ ਨਾਲ ਬੜਾ ਜੰਗ ਹੋਇਆ। ਫਿਰ ਜੱਸਾ ਸਿੰਘ ਆਹਲੂਵਾਲੀਏ ਨੇ ਗੋਲੀ ਮਾਰ ਕੇ ਉਹ ਮਾਰਿਆ, ਚੈਨ ਖਾਨ ਨੂੰ ਗੋਲੀ ਮਾਰ ਕੇ ਮਾਰਿਆ ਤੇ ਫੇਰ ਕਬਜ਼ਾ ਕੀਤਾ ਸਰਹੰਦ 'ਤੇ। ਤੇ ਫੇਰ ਸਰਹੰਦ ਢਾਈ।
ਮਹਾਰਾਜ ਕਹਿੰਦੇ ਇਹਨੂੰ ਇੱਟ ਨਾਲ ਇੱਟ ਖੜਕਾਉਣੀ, ਇਹਦੀਆਂ ਜੜ੍ਹਾਂ ਪੁੱਟ ਕੇ ਸੁੱਟਣੀਆਂ ਸਰਹੰਦ ਦੀਆਂ। ਫਿਰ ਕਿਲ੍ਹਾ ਵੀ ਢੁਆਇਆ, ਕਿਲ੍ਹਾ ਵੀ ਢੁਆ ਤਾ, ਸਰਹੰਦ ਵੀ ਸਾਰੀ ਢਾਹ ਤੀ। ਤੇ ਉਹ ਮਹਾਰਾਜ ਦੇ ਬਚਨ ਪੂਰੇ ਹੋਣੇ ਸੀਗੇ। ਉਹ ਜਦੋਂ ਉਹ ਮਕਾਨ ਢਾਉਣ ਨਾ ਤੇ ਥੱਲੇ ਨੀਹਾਂ ਦੇ ਵਿੱਚੋਂ ਮਾਇਆ ਬੜੀ ਨਿਕਲੇ। ਜਿਹੜੇ ਪਿਛਲੇ ਲੋਕ ਸੀ ਨਾ, ਧਨੀ ਲੋਕ, ਉਹ ਨੀਹਾਂ ਦੇ ਵਿੱਚ ਗਾਗਰਾਂ ਨੱਪ ਕੇ ਨਾ, ਚਾਂਦੀ ਤਾਂ ਪਈ ਉਹ ਕਿਹੜੇ ਖਰਾਬ ਹੋਣਾ, ਉਹ ਗਾਗਰਾਂ ਭਰ ਕੇ ਤੇ ਥੱਲੇ ਨੀਹਾਂ ਥੱਲੇ ਦੱਬ ਦਿੰਦੇ, ਇੱਥੋਂ ਕੀੜਾ ਕੱਢ ਲੂ ਕੋਈ ਬਚਾਅ ਵਾਸਤੇ। ਉਹ ਜਦੋਂ ਸਰਹੰਦ ਢਾਈ ਤੇ ਨੀਹਾਂ ਪੁੱਟੀਆਂ ਤੇ ਉਹਨਾਂ ਚੋਂ ਮਾਇਆ ਦੀਆਂ ਦੇਗਾਂ ਨਿਕਲੀਆਂ ਤੇ ਮਾਇਆ ਦੀਆਂ ਗਾਗਰਾਂ ਨਿਕਲੀਆਂ। ਉਹ ਮਹਾਰਾਜ ਬਚਨ ਪੂਰੇ ਹੋਣੇ ਵੀ ਇਹ ਜੜ੍ਹਾਂ ਪੁੱਟਣੀਆਂ ਦੀਆਂ। ਉਹ ਮਾਇਆ ਨਿਕਲਦੀ ਸੀ ਇੱਕ ਤੇ ਉਹ ਲਾਲਚ ਹੋ ਗਿਆ ਵੀ ਨਾਲੇ ਮਾਇਆ ਨਿਕਲਦੀ ਹੈ ਤੇ ਨਾਲੇ ਮਹਾਰਾਜ ਬਚਨ ਪੂਰੇ ਹੋਣਗੇ। ਸਭ ਨੀਹਾਂ ਪੁੱਟ ਦਿੱਤੀਆਂ, ਜੜ੍ਹਾਂ ਖੇੜਤੀਆਂ ਸਰਹੰਦ ਦੀਆਂ, ਕਿਲ੍ਹਾ ਵੀ ਢਾਹ ਤਾ। ਫੇਰ ਜੱਸਾ ਸਿੰਘ ਆਹਲੂਵਾਲੀਏ ਨੇ ਇਹ ਹਲ ਵਾਹੇ ਉੱਤੇ ਗਧਿਆਂ ਦੇ ਹਲ, ਬੌਲਦ ਜੋਈਦੇ ਨਾ, ਬਲਦਾਂ ਦੇ ਥਾਂ ਗਧੇ ਜੋ ਕੇ ਹਲ ਵਾਹਿਆ ਸਰਹੰਦ ਦੀ, ਉਹ ਇੱਟ ਨਾਲ ਇੱਟ ਖੜਕਾਈ ਤੇ ਕਲਗੀਧਰ ਦਾ ਵਾਕ ਪੂਰਾ ਕੀਤਾ। ਸਰਹੰਦ ਲੁੱਟ ਕੇ ਜਿਹੜਾ ਉੱਥੋਂ ਖਜ਼ਾਨਾ ਮਿਲਿਆ ਤੇ ਜੱਸਾ ਸਿੰਘ ਆਹਲੂਵਾਲੀਏ ਨੇ ਮਹਾਂਪੁਰਖਾਂ ਨੇ ਚਾਦਰ ਵਿਛਾ ਤੀ। ਚਾਦਰ ਵਿਛਾ ਕੇ ਨੇ ਸੱਤ ਲੱਖ ਰੁਪਈਆ ਢੇਰੀ ਕੀਤਾ ਚਾਦਰ ਤੇ।
ਆ ਜਾਓ ਅੰਦਰ ਭੈਣ ਜੀ, ਅੰਦਰ।
ਆ ਜਾਓ,
ਅੱਗੇ ਅੱਗੇ ਹੋ ਜਾਓ ਥੋੜ੍ਹਾ।
ਆ ਜਾਓ।
ਆ ਬੈਠ ਜਾਓ।
ਸੱਤ ਲੱਖ ਰੁਪਈਆ।